Programme U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਮੈਮੋਰੀਅਲ ਡੇ ਆ, ਨੈਸ਼ਨਲ ਹੌਲੀਡੇ ਆ, ਉਹਦੇ ਉੱਤੇ ਆਪਾਂ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਦੂਜਾ, ਇੱਕ ਹੋਰ ਜਹਾਜ਼ ਦੇ ਵਿੱਚ ਟਰਬੂਲੈਂਸ ਹੋਈ ਆ, ਉਹਦੇ ਬਾਰੇ ਗੱਲਬਾਤ ਕਰਨੀ ਆ। ਤੀਜਾ, ਚੀਨ ਦੀ ਜਿਹੜੀ ਸੈਮੀ ਕੰਡਕਟਰ ਇੰਡਸਟਰੀ ਆ, ਉਹਦਾ ਮਾਮਲਾ ਆ। ਚੌਥਾ, ਰੂਸ ਵੱਲੋਂ ਉਜ਼ਬੇਕਿਸਤਾਨ ਦੇ ਵਿੱਚ ਜਿਹੜਾ ਇੱਕ ਨਿਊਕਲੀਅਰ ਪਲਾਂਟ ਦੀ ਗੱਲਬਾਤ ਚੱਲ ਰਹੀ ਆ। ਤੇ ਇੱਕ ਗੱਲਬਾਤ ਕਰਨੀ ਆ ਨਾਰਥ ਕੋਰੀਆ ਦੀ ਜਿਹੜੀ ਸੈਟਲਾਈਟ ਲਾਂਚ ਆ, ਦੱਸਿਆ ਜਾ ਰਿਹਾ ਉਹ ਫੇਲ ਹੋਈ ਆ। ਸਭ ਤੋਂ ਪਹਿਲੀ ਗੱਲਬਾਤ ਮੈਮੋਰੀਅਲ ਡੇ ਬਾਰੇ। ਮੈਮੋਰੀਅਲ ਡੇ ਅਸੀਂ ਸਾਰੇ ਜਾਣਦੇ ਹਾਂ, ਫੈਡਰਲ ਹੌਲੀਡੇ ਹੁੰਦੀ ਹੈ ਯੂਨਾਈਟਿਡ ਸਟੇਟਸ ਦੇ ਵਿੱਚ। ਬਹੁਤ ਸਾਰੇ ਲੋਕ ਟਰੈਵਲ ਕਰਦੇ ਆ ਇਸ ਦਿਨ ਔਰ ਇਹਦਾ ਮਕਸਦ ਇੱਕ ਹੁੰਦਾ ਕਿ ਆਨਰ ਕਰਨਾ, ਉਹਨਾਂ ਨੂੰ ਯਾਦ ਕਰਨਾ ਜਿਹੜੇ ਮਿਲਟਰੀ ਦੇ ਵਿੱਚ ਮਿਲਟਰੀ ਪਰਸੋਨਲ ਸੀਗੇ, ਜਿਹੜੇ ਆਪਣੀ ਮਿਲਟਰੀ ਦੀ ਡਿਊਟੀ ਕਰਦਿਆਂ ਸ਼ਹੀਦ ਹੋਏ ਆ, ਆਪਣੇ ਦੇਸ਼ ਦੀ ਜਿਨ੍ਹਾਂ ਨੇ ਰੱਖਿਆ ਕੀਤੀ ਆ। ਪਹਿਲਾਂ ਇਹਨੂੰ ਡੈਕੋਰੇਸ਼ਨ ਡੇ ਵਜੋਂ ਮਨਾਇਆ ਜਾਂਦਾ ਸੀ ਜਾਂ ਡੈਕੋਰੇਸ਼ਨ ਡੇ ਕਿਹਾ ਜਾਂਦਾ ਸੀ। ਸਿਵਲ ਵਾਰ ਦੇ ਦੌਰਾਨ ਜਿਹੜਾ ਉਹਨਾਂ ਨੂੰ ਕਮੈਮੋਰੇਟ ਕਰਨ ਦੇ ਲਈ ਜਿਹੜੇ ਯੂਨੀਅਨ ਤੇ ਕਨਫੈਡਰੇਟ ਸੋਲਜਰ ਸੀਗੇ, ਜਿਹੜੇ ਸਿਵਲ ਵਾਰ ਦੇ ਵਿੱਚ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਯਾਦ ਕੀਤਾ ਜਾਂਦਾ ਸੀ। ਇਹਨੂੰ ਹਰ ਸਾਲ ਮਈ ਮਹੀਨੇ ਦੇ ਆਖਰੀ ਸੋਮਵਾਰ ਨੂੰ ਆਬਜ਼ਰਵ ਕੀਤਾ ਜਾਂਦਾ ਹੈ ਤੇ ਇਹ ਅਫੀਸ਼ੀਅਲ ਫੈਡਰਲ ਹੌਲੀਡੇ ਉੱਨੀ ਸੌ ਇਕਹੱਤਰ ਦੇ ਵਿੱਚ ਬਣ ਗਿਆ ਸੀ ਅੱਜ ਦਾ ਦਿਨ। ਨੈਸ਼ਨਲ ਜਿਹੜੇ ਮੋਮੈਂਟ ਆਫ ਰਿਮੈਂਬਰੈਂਸ ਇੱਕ ਕਿਹਾ ਜਾ ਸਕਦਾ ਕਿ ਜਿਹੜੀ ਤਿੰਨ ਵਜੇ ਲੋਕਲ ਟਾਈਮ ਦੇ ਹਿਸਾਬ ਦੇ ਨਾਲ ਹੁੰਦਾ, ਜਿੱਥੇ ਸਾਰੇ ਅਮਰੀਕਨਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਮਿੰਟ ਦੇ ਲਈ ਉਹਨਾਂ ਨੂੰ ਯਾਦ ਕਰਨ ਜਿਹੜੇ ਮਿਲਟਰੀ ਦੀਆਂ ਸਰਵਿਸਿਜ਼ ਦੇ ਦੌਰਾਨ ਚੜ੍ਹਾਈ ਕਰ ਗਏ ਸੀ, ਸ਼ਹੀਦ ਹੋਏ ਸੀ। ਡੈਕੋਰੇਸ਼ਨ ਡੇ ਦਾ ਓਰੀਜਨ ਜਿਹੜਾ ਹੌਲੀਡੇ ਇਨੀਸ਼ੀਅਲੀ ਜਿਹੜੀ ਡੈਕੋਰੇਸ਼ਨ ਡੇ ਕਿਹਾ ਜਾਂਦਾ ਕਿ ਜਿਹੜੀਆਂ ਉਹਨਾਂ ਦੀਆਂ ਗ੍ਰੇਵਜ਼ ਸੀਗੀਆਂ, ਜਿਹੜੇ ਉਹ ਸਿਪਾਹੀ ਸੀਗੇ, ਉਹਨਾਂ ਦੀਆਂ ਕਬਰਾਂ ਨੂੰ ਜਾ ਕੇ ਡੈਕੋਰੇਟ ਕੀਤਾ ਜਾਂਦਾ ਸੀ ਫੁੱਲਾਂ ਦੇ ਨਾਲ। ਸੋਲਜਰਸ ਨੂੰ, ਜਿਹੜੇ ਫਾਲਨ ਸੋਲਜਰ ਸੀਗੇ, ਉਹਨਾਂ ਦੀਆਂ ਕਬਰਾਂ ਨੂੰ ਫੁੱਲਾਂ ਦੇ ਨਾਲ ਸਜਾਇਆ ਜਾਂਦਾ ਸੀ, ਉਹਨਾਂ ਨੂੰ ਯਾਦ ਕੀਤਾ ਜਾਂਦਾ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਸੀ। ਇਸ ਕਰਕੇ ਇਹਨੂੰ ਡੈਕੋਰੇਸ਼ਨ ਡੇ ਪਹਿਲਾਂ ਕਿਹਾ ਜਾਂਦਾ ਸੀ। ਵਰਲਡ ਵਾਰ ਵਨ ਤੋਂ ਬਾਅਦ ਮੈਮੋਰੀਅਲ ਡੇ ਐਕਸਪੈਂਡ ਕਰਕੇ ਫਿਰ ਸਾਰੇ ਜਿਹੜੇ ਅਮਰੀਕਨ ਮਿਲਟਰੀ ਪਰਸੋਨਲਸ ਨੇ, ਉਹਨਾਂ ਤੱਕ ਇਹਨੂੰ ਐਕਸਪੈਂਡ ਕਰ ਦਿੱਤਾ ਕਿ ਜਿਹੜੇ ਸਾਰੀਆਂ ਲੜਾਈਆਂ ਦੇ ਵਿੱਚ ਹੀ ਹੋਏ ਸੀ। ਇਹਦੀਆਂ ਕੁਝ ਰਵਾਇਤਾਂ ਨੇ ਕਿ ਇਹਨੂੰ ਕਿਸ ਤਰੀਕੇ ਨਾਲ ਕਰਨਾ। ਜਿਹੜੀਆਂ ਸਿਮੈਟਰੀਜ਼ ਨੇ, ਉਹਨਾਂ ਦੇ ਉੱਤੇ ਜਾਇਆ ਜਾਂਦਾ, ਮੈਮੋਰੀਅਲਸ ਨੇ ਜਿਹੜੇ ਅਮਰੀਕਨਸ ਫਲੈਗ ਉਹਨਾਂ ਦੀਆਂ ਕਬਰਾਂ ਦੇ ਉੱਤੇ ਲਾਏ ਜਾਂਦੇ ਆ ਮਿਲਟਰੀ ਪਰਸੋਨਲ ਦੀ। ਹਾਲਾਂਕਿ ਇਹਦਾ ਮੁੱਖ ਮਕਸਦ ਤੇ ਇਹੀ ਹੈ, ਪਰ ਫਿਰ ਵੀ ਕਿਉਂਕਿ ਛੁੱਟੀ ਹੁੰਦੀ ਆ ਤੇ ਛੁੱਟੀ ਦਾ ਮਤਲਬ ਲੌਂਗ ਵੀਕਐਂਡ, ਤੇ ਫਿਰ ਲੋਕ ਟਰੈਵਲ ਵੀ ਕਰਦੇ ਆ ਅਲੱਗ-ਅਲੱਗ ਤਰੀਕਿਆਂ ਦੇ ਨਾਲ।
ਆਪਣੇ ਇਹਨਾਂ ਯੋਧਿਆਂ ਨੂੰ ਯਾਦ ਵੀ ਕਰਦੇ ਆ ਤੇ ਜਿਹੜਾ ਟ੍ਰਿਪਸ, ਬਾਹਰ ਜਾਣਾ ਆਉਣਾ ਬੀਚਸ ਤੇ ਜਾਂ ਇਹ ਜਿਹੜਾ ਸਾਰਾ ਕੁਝ ਇਸ ਦਿਨ ਦੇ ਵਿੱਚ ਕੀਤਾ ਜਾਂਦਾ ਆ। ਜਿਹੜੀ ਇੱਕ ਸਭ ਤੋਂ ਜ਼ਿਆਦਾ well known Memorial Day event ਜਿਹੜਾ ਆ, ਉਹ ਅਰਲਿੰਗਟਨ ਨੈਸ਼ਨਲ ਸੈਮੇਟਰੀ ਦੇ ਉੱਤੇ ਕੀਤਾ ਜਾਂਦਾ, ਜਿੱਥੇ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਜਿਹੜੇ ਆ ਉਹ ਆਮ ਤੌਰ ਦੇ ਉੱਤੇ ਜਾ ਕੇ ਤੇ ਉੱਥੇ ਜਿਹੜਾ ਅਨਨੋਨ ਸੋਲਜਰਸ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ। ਪਰੇਡਸ ਹੁੰਦੀਆਂ ਬਹੁਤ ਸਾਰੀਆਂ ਕਈ ਸ਼ਹਿਰਾਂ ਦੇ ਵਿੱਚ, ਟਾਊਨਸ ਦੇ ਵਿੱਚ, ਯੂਨਾਈਟਿਡ ਸਟੇਟਸ ਦੇ ਵਿੱਚ ਜਿਹੜੀਆਂ ਮੈਮੋਰੀਅਲ ਪਰੇਡਸ ਹੁੰਦੀਆਂ, ਮਿਲਟਰੀ ਪਰਸੋਨਲ ਉੱਥੇ ਉਹਨਾਂ ਨੂੰ, ਵੈਟਰਨਸ ਨੂੰ ਮਿਲਟਰੀ ਵਹੀਕਲਸ ਜਿਹੜੇ ਲਿਆਂਦੇ ਜਾਂਦੇ ਆ, ਕਈ ਵਾਰਸ ਦੇ ਵਿੱਚੋਂ ਲਿਆਂਦੇ ਜਾਂਦੇ ਆ। ਦੂਜਾ ਇਹ ਅਨਅਫੀਸ਼ੀਅਲ ਸਟਾਰਟ ਆਫ ਸਮਰ ਵੀ ਹੁੰਦਾ ਆ। ਮੈਮੋਰੀਅਲ ਡੇ ਨੂੰ ਆਮ ਤੌਰ ਦੇ ਉੱਤੇ ਅਨਅਫੀਸ਼ੀਅਲੀ ਮੰਨ ਲਿਆ ਜਾਂਦਾ ਵੀ ਗਰਮੀਆਂ ਇੱਥੋਂ ਸ਼ੁਰੂ ਹੋ ਗਈਆਂ ਤੇ ਜਿਹੜੀਆਂ ਫੈਮਲੀਜ਼ ਨੇ ਉਹ ਆਪਣੀਆਂ ਵਕੇਸ਼ਨਸ ਵਗੈਰਾ ਪਲਾਨ ਕਰਦੀਆਂ, ਆਊਟਡੋਰ ਐਕਟੀਵਿਟੀਜ਼ ਪਲਾਨ ਕਰਦੀਆਂ। ਰੈੱਡ ਜਿਹੜੀ ਪੋਪੀ ਆ ਉਹ ਸਿੰਬਲ ਆ ਰਿਮੈਂਬਰੈਂਸ ਦਾ, ਤੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਡਿਸਪਲੇ ਕੀਤੀ ਜਾਂਦੀ ਮੈਮੋਰੀਅਲ ਡੇ ਦੇ ਵਿੱਚ ਉਹਨਾਂ ਨੂੰ ਯਾਦ ਕਰਨ ਦੇ ਲਈ। ਫਲੈਗਸ ਜਿਹੜੇ ਹਾਫ ਸਟਾਫ ਤੇ ਹੁੰਦੇ ਆ ਮੈਮੋਰੀਅਲ ਡੇ ਵਾਲੇ ਦਿਨ, ਅਮਰੀਕਨ ਫਲੈਗ ਜਿਹੜੇ ਉਹ ਅੱਧੇ ਝੁਕੇ ਹੁੰਦੇ ਆ ਤੇ ਮਤਲਬ ਡਾਨ ਤੋਂ ਲੈ ਕੇ ਨੂਨ ਤੱਕ ਤੇ ਫਿਰ ਜਿਹੜੇ ਆ ਸਨਸੈਟ ਤੱਕ ਉਹਨਾਂ ਨੂੰ ਫੁੱਲ ਸਟਾਫ ਕੀਤਾ ਜਾਂਦਾ। ਜਿਹੜਾ ਇਹਦਾ ਬਹੁਤ ਸਾਰਾ ਐਜੂਕੇਸ਼ਨਲ ਆਸਪੈਕਟਸ ਵੀ ਹੈ। ਸਕੂਲਾਂ ਦੇ ਵਿੱਚ ਜਿਹੜੀਆਂ ਕਮਿਊਨਿਟੀਜ਼ ਨੇ ਅਕਸਰ ਉਹ ਐਜੂਕੇਸ਼ਨਲ ਪ੍ਰੋਗਰਾਮ ਉਹ ਇਹਦੇ ਲਈ ਆਯੋਜਿਤ ਕਰਦੀਆਂ ਮੈਮੋਰੀਅਲ ਡੇ ਦੀ ਮਹੱਤਤਾ ਦੱਸਣ ਦੇ ਲਈ, ਤੇ ਇਹਦੀ ਜਿਹੜੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਉਹਨਾਂ ਸੋਲਜਰਸ ਨੂੰ। ਕਈ ਜਿਹੜੇ ਲੋਕ ਨੇ ਇਸ ਦਿਨ ਦੇ ਉੱਤੇ ਵਲੰਟੀਅਰ ਕੰਮ ਕਰਦੇ ਆ, ਪਾਰਟਿਸਪੇਟ ਕਰਦੇ ਆ ਕਮਿਊਨਿਟੀ ਸਰਵਿਸ ਪ੍ਰੋਜੈਕਟਸ ਦੇ ਵਿੱਚ, ਤੇ ਵੈਟਰਨਸ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਆਨਰ ਵੀ ਕੀਤਾ ਜਾਂਦਾ। ਹੁਣ ਇਸ ਤਰ੍ਹਾਂ ਦੇ ਇਵੈਂਟ ਕਈ ਥਾਵਾਂ ਦੇ ਉੱਤੇ ਇੱਥੇ ਅਮਰੀਕਾ ਦੇ ਵਿੱਚ ਹੋਏ ਆ। ਜਿਹੜੇ ਪਰਨਲ ਡੀ ਸੀ ਦੇ ਵਿੱਚ, ਜਿਹੜੀ ਵਾਸ਼ਿੰਗਟਨ ਡੀ ਸੀ ਆ, ਉੱਥੇ ਜਿਹੜੀ ਇਹਨਾਂ ਨੇ ਇੱਕ ਜਿਹੜੀ ਆ ਬਾਈਕ ਰੈਲੀ ਕੀਤੀ ਗਈ ਆ, ਉੱਥੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਯਾਦ ਕੀਤਾ ਗਿਆ ਹੈ। ਰੋਲਿੰਗ ਥੰਡਰ ਇੱਕ ਸ਼ੁਰੂ ਹੋਇਆ ਸੀ ਉੱਨੀ ਸੌ ਅਠਾਸੀ ਦੇ ਵਿੱਚ ਵੀਅਤਨਾਮ ਵਾਰ ਵੈਟਰਨਸ ਦੁਆਰਾ, ਤੇ ਵੀਹ ਸੌ ਵੀਹ ਦੇ ਵਿੱਚ ਇਹ ਇਵੈਂਟ ਜਿਹੜਾ ਇਹਨੂੰ ਰੋਲਿੰਗ ਟੂ ਰਿਮੈਂਬਰ ਦਾ ਨਾਂ ਦਿੱਤਾ ਗਿਆ। ਮੈਮੋਰੀਅਲ ਟ੍ਰਿਬਿਊਟ ਰਾਈਡਰਸ ਜਿਹੜੇ ਨੇ ਉਹ ਅਮਰੀਕਨ ਇਹ ਫਲੈਗਸ ਜਿਹੜੇ ਆ ਜਿਨ੍ਹਾਂ ਦੇ ਉੱਤੇ ਪੈਚਸ ਹੁੰਦੇ ਆ, ਉਹਨਾਂ ਦੀਆਂ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ, ਗੋਲਡ ਸਟਾਰ ਮਦਰਸ ਜਿਹੜੀਆਂ ਦੇ ਬੱਚੇ ਇਹਨਾਂ ਸਰਵਿਸਿਜ਼ ਦੇ ਵਿੱਚ ਚਲੇ ਗਏ ਆ, ਉਹਨਾਂ ਦਾ ਸਨਮਾਨ ਕੀਤਾ ਜਾਂਦਾ। ਜਿਹੜੇ ਲਗਭਗ ਇਕਿਆਸੀ ਹਜ਼ਾਰ ਸਰਵਿਸ ਮੈਂਬਰਸ ਹਜੇ ਤੱਕ ਮਿਸਿੰਗ ਦੱਸੇ ਜਾਂਦੇ ਆ, ਜਿੰਨੇ ਅਮਰੀਕਾ ਦੇ ਦੁਨੀਆ ਦੇ ਨਾਲ ਰੌਲੇ ਪਏ ਆ, ਕਨਫਲਿਕਟ ਹੋਏ ਆ, ਡਿਫੈਂਸ ਦੇ ਵਿੱਚ ਹੋਏ ਆ, ਉਹਨਾਂ ਨੂੰ ਵੀ ਇਹਦੇ ਵਿੱਚ ਯਾਦ ਕੀਤਾ ਜਾਂਦਾ। ਵੀਹ ਸੌ ਇੱਕੀ ਤੋਂ ਵੀਹ ਸੌ ਇੱਕੀ ਦੇ ਵਿੱਚ ਜਿਹੜੇ ਛੇ ਹਜ਼ਾਰ ਤਿੰਨ ਸੌ ਬਾਨਵੇਂ ਵੈਟਰਨ ਸੀਗੇ, ਉਹਨਾਂ ਦੀ ਮੌਤ ਹੋ ਗਈ ਸੀ ਆਤਮ ਹੱਤਿਆ ਦੇ ਨਾਲ, ਉਹਨਾਂ ਆਤਮ ਹੱਤਿਆ ਕਰ ਲਈ ਸੀ। ਜਿਹੜੀ ਮੈਂਟਲ ਹੈਲਥ ਸਟਰਗਲ ਆ ਇਹਨਾਂ ਵੈਟਰਨਸ ਦੀ, ਜਿਹਨੂੰ ਇਹਦਾ ਸਾਹਮਣਾ ਕਰਦੇ ਆ, ਉਹਦਾ ਵੀ ਉਹਨੂੰ ਵੀ ਇਸ ਦਿਨ ਰੈਕੋਗਨਾਈਜ਼ ਕੀਤਾ ਜਾਂਦਾ ਵੀ ਕਿਉਂ ਇਹ ਮੈਂਟਲ ਹੈਲਥ ਇਸ਼ੂਜ਼ ਆਉਂਦੇ, ਇਹਦਾ ਕੀ ਹੱਲ ਹੋ ਸਕਦਾ ਹੈ। ਇਸੇ ਤਰ੍ਹਾਂ ਜਿਹੜੇ ਵੀਤਨਾਮ ਵੈਟਰਨ ਨੇ ਜਾਂ ਹੋਰ ਦੂਜੇ ਹੈਗੇ ਆ, ਉਹ ਵੀ ਇਹਦੇ ਵਿੱਚ ਜਿਹੜੀ ਆਪਰੇਸ਼ਨ ਰੋਲਿੰਗ ਥੰਡਰ ਆ ਉਹਦੇ ਨਾਲ ਇੰਸਪਾਇਰ ਹੋ ਕੇ ਕਰਦੇ। ਪਰਸਨਲ ਸਟੋਰੀਜ਼ ਹੁੰਦੀਆਂ ਨੇ, ਪਾਰਟੀਸਪੈਂਟ ਸ਼ੇਅਰ ਕਰਦੇ ਆਪਣੇ ਇਹਨਾਂ ਦੇ ਪਰਸਨਲ ਕਨੈਕਸ਼ਨ, ਕਿਸੇ ਦਾ ਕੋਈ ਰਿਸ਼ਤੇਦਾਰ, ਕਿਸੇ ਦਾ ਕੋਈ ਨੇੜੇ ਦਾ ਪਰਿਵਾਰਕ ਮੈਂਬਰ ਜਿਹੜਾ ਇਸ ਮਿਲਟਰੀ ਦੇ ਵਿੱਚ ਹੁੰਦਾ ਹੈ, ਉਹਦੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਸੋ ਵੱਖ-ਵੱਖ ਤਰੀਕੇ ਦੇ ਨਾਲ ਵੀ ਜਿਹੜਾ ਇਹਨੂੰ ਯਾਦ ਕੀਤਾ ਜਾਂਦਾ। ਜਿੱਥੇ ਅੱਜ ਦਾ ਦਿਨ ਛੁੱਟੀ ਦਾ ਦਿਨ ਹੁੰਦਾ, ਬਹੁਤੇ ਲੋਕ ਇਹਨੂੰ ਵੱਖਰੇ ਤਰੀਕੇ ਦੇ ਨਾਲ ਬਾਹਰ ਜਾਂਦੇ ਆ, ਘੁੰਮਦੇ ਫਿਰਦੇ ਆ, ਵੱਖ-ਵੱਖ ਥਾਵਾਂ ਦੇ ਉੱਤੇ ਟ੍ਰੈਫਿਕ ਡਿਲੇਜ਼ ਹੁੰਦੇ ਆ ਅੱਜ ਦੇ ਦਿਨ, ਖਾਸ ਕਰ ਫਰਾਈਡੇ ਨੂੰ ਤੇ ਅੱਜ ਸੋਮਵਾਰ ਨੂੰ ਜਦੋਂ ਲੋਕ ਵਾਪਸ ਆ ਰਹੇ ਆ। ਪਰ ਫਿਰ ਵੀ ਉਹ ਜਿਹੜੇ ਜਿਹੜੇ ਜਾਨਾਂ ਵਾਰ ਕੇ ਗਏ ਆ ਔਰ ਜਿਨ੍ਹਾਂ ਦੇ ਕਾਰਨ ਅਮਰੀਕਾ ਅੱਜ ਦਾ ਅਮਰੀਕਾ ਬਣਿਆ ਆ, ਉਹਨਾਂ ਨੂੰ ਅੱਜ ਦੇ ਦਿਨ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਉਹਨਾਂ ਨੂੰ ਕਿਤੇ ਨਾ ਕਿਤੇ ਹਰ ਵਿਅਕਤੀ ਜਿਹੜਾ ਉਹ ਯਾਦ ਕਰਦਾ, ਉਹਨਾਂ ਦੇ ਅੱਗੇ ਆਪਣਾ ਸਿਰ ਝੁਕਾਉਂਦਾ। ਅਗਲੀ ਗੱਲਬਾਤ ਦੋਸਤੋ ਇੱਕ ਫਲਾਈਟ ਬਾਰੇ ਆ। ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਟਰਬੂਲੈਂਸ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਜਹਾਜ਼ ਦੇ ਵਿੱਚ ਟਰਬੂਲੈਂਸ ਹੋਈ ਸੀ, ਚੌਵੀ ਪੱਚੀ ਜਣੇ ਜ਼ਖਮੀ ਹੋ ਗਏ, ਇੱਕ ਜਣੇ ਦੀ ਮੌਤ ਹੋ ਗਈ ਸੀ ਹਾਰਟ ਅਟੈਕ ਦੇ ਨਾਲ। ਉਹਦੇ ਨਾਲ ਆਪਾਂ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ 'ਚ ਵਾਧਾ ਹੋਣਾ, ਟਰਬੂਲੈਂਸਸ ਨੇ ਜਿਹੜੀਆਂ ਜ਼ਿਆਦਾ ਹੋਣਗੀਆਂ। ਉਹ ਗੱਲ ਇੱਕ ਹੋਰ ਟਰਬੂਲੈਂਸ ਹੋਈ ਹੈ, ਤੋਂ ਪਹਿਲਾਂ ਕਿ ਆਪਾਂ ਪੂਰੀ ਗੱਲਬਾਤ ਸਾਂਝੀ ਕਰੀਏ, ਖਬਰ ਅੱਜ ਦੀ ਖਬਰ ਇਹ ਹੈ ਕਿ ਡਬਲਨ ਦੇ ਵਿੱਚ ਇੱਕ ਵਜੇ ਦੇ ਕਰੀਬ ਜਿਹੜੀ ਇੱਕ ਐਮਰਜੈਂਸੀ ਸਰਵਿਸ ਸੀਗੀਆਂ ਉੱਥੇ ਏਅਰਪੋਰਟ ਪੁਲਿਸ ਤੇ ਹੋਰ ਸਾਰੇ ਰੈਸਕਿਊ ਡਿਪਾਰਟਮੈਂਟ ਆਏ। ਜਿਹੜੀ ਸਟੇਟਮੈਂਟ ਜਾਰੀ ਕੀਤੀ ਡਬਲਨ ਏਅਰਪੋਰਟ ਨੇ, ਛੇ ਪੈਸੰਜਰ ਤੇ ਛੇ ਕਰਿਊ ਮੈਂਬਰ ਜ਼ਖਮੀ ਹੋਏ ਆ ਇੱਕ ਇੰਸੀਡੈਂਟ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਅੱਠ ਜਣਿਆਂ ਨੂੰ ਉਹਨਾਂ ਬਾਰਾਂ ਦੇ ਵਿੱਚੋਂ ਅੱਠ ਜਣਿਆਂ ਨੂੰ ਹਸਪਤਾਲ ਲਿਜਾਣਾ ਪਿਆ। ਕਤਰ ਏਅਰਵੇਜ਼ ਦੀ ਫਲਾਈਟ ਸੀਗੀ ਕਿਊ ਆਰ ਜ਼ੀਰੋ ਵਨ ਸੈਵਨ, ਉਹਦੇ ਵਿੱਚ ਟਰਬੂਲੈਂਸ ਹੋ ਗਈ ਜਦੋਂ ਇਹ ਉੜ ਰਹੀ ਸੀ ਟਰਕੀ ਦੇ ਉੱਤੇ। ਡਬਲਨ ਏਅਰਪੋਰਟ ਨੇ ਇਹ ਕਿਹਾ ਕਿ ਇਹ ਜਿਹੜੇ ਪੈਸੰਜਰ ਨੂੰ ਅਸਿਸਟ ਕੀਤਾ ਸਟਾਫ ਨੇ ਤੇ ਹੋਰ ਸਾਰੇ ਕਿਸ ਨੇ ਪਲੇਨ ਪਲੇਨ ਦੇ ਵਿੱਚ ਜਦੋਂ ਇਹ ਦੋਹਾ ਨੂੰ ਰਿਟਰਨ ਆ ਰਹੀ ਸੀਗੀ। ਇੱਕ ਸਟੇਟਮੈਂਟ ਜਿਹੜੀ ਜਾਰੀ ਕੀਤੀ ਗਈ ਹੈ ਕਤਰ ਏਅਰਵੇਜ਼ ਦੁਆਰਾ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਫਲਾਈਟ ਨੂੰ ਸੇਫਲੀ ਡਬਲਨ ਦੇ ਵਿੱਚ ਇਹਨਾਂ ਨੇ ਉਤਾਰ ਲਿਆ। ਇੱਕ ਥੋੜ੍ਹਾ ਜਿਹਾ ਪੈਸੰਜਰਸ ਛੇ ਤੇ ਛੇ ਕਰਿਊ ਮੈਂਬਰ ਜਿਹੜੇ ਉਹਨਾਂ ਨੂੰ ਮਾਈਨਰ ਇੰਜਰੀਜ਼ ਆਈਆਂ ਇਹਦੇ ਵਿੱਚ ਤੇ ਹੁਣ ਉਹਨਾਂ ਨੂੰ ਜਿਹੜੀਆਂ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ। ਔਰ ਮਾਮਲਾ ਕੀ ਸੀ ਇਹਦੀ ਹੁਣ ਇੰਟਰਨਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੀ ਸੇਫਟੀ ਤੇ ਸਿਕਿਉਰਿਟੀ ਪੈਸੰਜਰਸ ਦੀ, ਉਹ ਕਹਿੰਦੇ ਸਾਡੀ ਟੌਪ ਪ੍ਰਾਇਓਰਟੀ ਆ ਤੇ ਇਹ ਤੁਹਾਨੂੰ ਜਿਹੜਾ ਥੋੜ੍ਹੇ ਦਿਨ ਪਹਿਲਾਂ ਹੀ ਹੁਣ ਗੱਲਬਾਤ ਜਿਹੜੀ ਸਾਹਮਣੇ ਆਈ ਹੈ ਕਿ ਕਿੰਨੇ ਪੈਸੰਜਰ ਇੱਕ ਹੋਰ ਜਿਹੜੀ ਫਲਾਈਟ ਦੇ ਵਿੱਚ ਜ਼ਖਮੀ ਹੋਏ ਸੀਗੇ ਤੇ ਇੱਕ ਵਿਅਕਤੀ ਨੂੰ ਹਾਰਟ ਹੋ ਹਾਰਟ ਅਟੈਕ ਹੋ ਗਿਆ ਸੀ ਸਿੰਗਾਪੁਰ ਏਅਰਲਾਈਨ ਦੀ ਫਲਾਈਟ ਦੇ ਵਿੱਚ। ਉੱਥੇ ਵੀ ਸਵੀਅਰ ਟਰਬੂਲੈਂਸ ਸੀਗੀ। ਜਿਹੜੀ S Q three two one London ਤੋਂ ਸਿੰਗਾਪੁਰ ਜਾ ਰਹੀ ਫਲਾਈਟ ਸੀ, ਉਹਦੇ ਵਿੱਚ ਸੈਂਤੀ ਹਜ਼ਾਰ ਫੁੱਟ ਦੇ ਉੱਤੇ ਮੰਗਲਵਾਰ ਨੂੰ ਜਦੋਂ ਉੱਡ ਰਹੀ ਸੀ ਤੇ ਪਲੇਨ ਬਹੁਤ ਪਲੇਨ ਜਿਹੜਾ ਸੀ ਉਹ ਬਹੁਤ ਸ਼ਾਰਪਲੀ ਜਿਹੜਾ ਥੱਲੇ ਨੂੰ ਆ ਗਿਆ ਸੀ, ਕਈ ਹੰਡਰਡ ਫੀਟ ਤੱਕ, ਜਿਹੜੀ ਫਲਾਈਟ ਟਰੈਕਰ ਡਾਟਾ ਉਹਦੇ ਦੱਸਣ ਦੇ ਅਨੁਸਾਰ, ਤੇ ਜਿਹਦੇ ਵਿੱਚ ਫਿਰ ਟਰਬੂਲੈਂਸ ਜਿਹੜੀ, ਹੁਣ ਰੌਲਾ ਇਹ ਆ ਵੀ ਕੀ ਟਰਬੂਲੈਂਸ ਵੱਧ ਜਾਣਗੀਆਂ? ਜਹਾਜ਼ ਉੱਡ ਰਿਹਾ, ਉਹਦੇ ਵਿੱਚ ਇੱਕਦਮ ਕੁਛ ਨਾ ਕੁਛ ਹਿਲਜੁਲ ਹੋ ਜਾਂਦੀ, ਮੌਸਮ ਕਰਕੇ ਉਹ ਕੰਬਣ ਲੱਗ ਜਾਂਦਾ। ਕੀ ਇਹ ਆਉਣ ਵਾਲੇ ਸਮੇਂ 'ਚ ਵਧੂਗਾ? ਇਹ ਬਿਨਾਂ ਸ਼ੱਕ ਕਿਹਾ ਜਾ ਰਿਹਾ ਵਧੂਗਾ, ਔਰ ਇਹਦਾ ਸੰਬੰਧ ਸਿੱਧਾ ਮੌਸਮ ਦੇ ਨਾਲ ਜਾਂ ਜਿਹੜਾ ਉਹ ਗਲੋਬਲ ਵਾਰਮਿੰਗ ਆ ਉਹਦੇ ਨਾਲ ਜੋੜ ਕੇ ਦੱਸਿਆ ਜਾ ਰਿਹਾ। ਇੱਕ ਸਾਲ ਦੇ ਵਿੱਚ ਇਕੱਲੇ ਅਮਰੀਕਾ ਦੇ ਵਿੱਚ ਪੈਂਹਠ ਹਜ਼ਾਰ ਏਅਰਕ੍ਰਾਫਟ ਸਫ਼ਰ ਕਰਦੇ ਆ ਮੋਡਰੇਟ ਟਰਬੂਲੈਂਸਸ ਦੇ ਨਾਲ ਹਰ ਸਾਲ, ਪੈਂਹਠ ਹਜ਼ਾਰ, ਤੇ ਜਿਨ੍ਹਾਂ ਦੇ ਵਿੱਚੋਂ ਪਚਵੰਜਾ ਸੌ ਦੇ ਜਿਹੜੀਆਂ ਉਹ ਸਵੀਅਰ ਟਰਬੂਲੈਂਸਸ ਹੁੰਦੀਆਂ। ਜਿਹੜੇ ਮੈਂਬਰਸ ਨੇ ਉਹ ਇਹਨੂੰ ਜਿਹੜਾ ਕਰਦੇ ਆ, ਜਿਹੜੇ ਪ੍ਰੋਫੈਸਰ ਨੇ ਐਟਮੋਸਫੈਰਿਕ ਸਾਇੰਸ ਤੇ ਯੂਨੀਵਰਸਿਟੀ ਦੇ ਵਿੱਚ, ਉਹ ਇਹਦੇ ਉੱਤੇ ਸਟੱਡੀਜ਼ ਕਰ ਰਹੇ ਆ ਕਿ ਕੀ ਹੈਗਾ। ਔਰ ਮੰਨ ਕੇ ਉਹ ਪਹਿਲਾਂ ਹੀ ਉਹਨਾਂ ਨੇ ਦੱਸਿਆ ਸੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਵਧਣੀਆਂ ਆ। ਉਹ ਕਹਿੰਦੇ ਅਸੀਂ ਕੁਝ ਕੰਪਿਊਟਰ ਸਿਮੂਲੇਸ਼ਨਸ ਜਿਹੜੀਆਂ ਰਨ ਕੀਤੀਆਂ ਆ ਤੇ ਜਿਹਨੇ ਜਿਹੜਾ ਨਿਚੋੜ ਕੱਢ ਕੇ ਇਹ ਦੱਸਿਆ ਆ ਕਿ ਟਰਬੂਲੈਂਸਸ ਪਿਛਲੇ ਸਮੇਂ ਦੇ ਵਿੱਚ ਦੁੱਗਣੇ ਤੋਂ ਲੈ ਕੇ ਤਿੱਗਣੀਆਂ ਹੋ ਗਈਆਂ, ਜਿਹੜੀਆਂ ਬਾਅਦ ਦੇ ਵਿੱਚ ਕਨਫਰਮ ਕੀਤੀਆਂ ਗਈਆਂ ਆਬਜ਼ਰਵੇਸ਼ਨਸ ਇਸ ਤਰ੍ਹਾਂ ਦੀਆਂ ਟਰਬੂਲੈਂਸਸ ਨੂੰ ਜਿਹੜੀ ਕਲੀਨ ਏਅਰ ਟਰਬੂਲੈਂਸ ਕਿਹਾ ਜਾ ਰਿਹਾ ਕਿ ਜਿਹਨੂੰ ਵਿਜ਼ੂਅਲ ਕਲੂਜ਼ ਦੇ ਨਾਲ ਕਨੈਕਟ ਨਹੀਂ ਕੀਤਾ ਜਾ ਸਕਦਾ। ਇੱਕ ਤਾਂ ਹੁੰਦਾ ਵੀ ਕੋਈ ਪਤਾ ਲੱਗ ਜਾਂਦਾ ਕਿਤੇ ਬੱਦਲ ਆ, ਕਿਤੇ ਕੋਈ ਤੂਫਾਨ ਆ, ਉਹਦੇ ਵਿੱਚ ਇਦਾਂ ਦੀ ਟਰਬੂਲੈਂਸ ਹੋ ਜਾਵੇ ਤਾਂ ਉਹਦਾ ਪਤਾ ਹੁੰਦਾ। ਇਹ ਮਤਲਬ ਕਲੀਅਰ ਏਅਰ ਟਰਬੂਲੈਂਸ ਜਿਹੜੀ ਇਹਦਾ ਪਤਾ ਨਹੀਂ ਲੱਗਦਾ। ਰੈਗੂਲਰ ਟਰਬੂਲੈਂਸ ਜਿਹੜੀਆਂ ਹੁੰਦੀਆਂ, ਜਿਹੜੀਆਂ ਸਡਨਲੀ ਹੋ ਜਾਂਦੀਆਂ ਤੇ ਕਈ ਵਾਰੀ ਬਹੁਤ ਹਾਰਡ ਹੁੰਦੀਆਂ ਅਵੋਇਡ ਕਰਨੀਆਂ। ਸੋ ਜਿਹੜੀ ਆ ਪਹਿਲਾਂ ਹੋਈ ਸੀ ਸਿੰਗਾਪੁਰ ਏਅਰਲਾਈਨ ਵਾਲੀ, ਉਹਨਾਂ ਨੇ ਕਿਹਾ ਸੀ ਇਹ ਸਡਨ ਟਰਬੂਲੈਂਸ ਸੀਗੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਆ ਇਸ ਮਾਮਲੇ ਦੇ ਵਿੱਚ ਤੇ ਉਹ ਇਹਦੇ ਵਿੱਚੋਂ ਹੁਣ ਦੱਸਣਗੇ। ਹਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਜਿਹੜੀ ਇਹ ਕਤਰ ਏਅਰਵੇਜ਼ ਦੀ ਹੁਣ ਟਰਬੂਲੈਂਸ ਹੋਈ ਆ ਇਹ ਕਿਹੜੀ ਆ ਤੇ ਇਹਦਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਜਿਹੜੀ ਇੱਕ ਚਾਈਨਾ ਦੀ ਖਬਰ ਆ। ਚਾਈਨਾ ਨੇ ਇੱਕ ਸੰਤਾਲੀ ਪੁਆਇੰਟ ਪੰਜ ਬਿਲੀਅਨ ਦਾ ਫੰਡ ਜਿਹੜਾ ਇਕੱਠਾ ਕੀਤਾ, ਉਹ ਆਪਣੀ ਸੈਮੀ ਕੰਡਕਟਰ ਇੰਡਸਟਰੀ ਨੂੰ ਬੂਸਟ ਕਰਨਾ ਚਾਹੁੰਦੇ ਆ, ਕਿਉਂਕਿ ਅਮਰੀਕਾ ਨੇ ਚੀਨ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ, ਜਿਹੜੀ ਉਹਨਾਂ ਨੇ ਵੀ ਪਾਬੰਦੀਆਂ ਲਾ ਦਿੱਤੀਆਂ ਤੇ ਯੂ ਐਸ ਦੀਆਂ ਐਕਸਪੋਰਟ ਰੈਸਟ੍ਰਿਕਸ਼ਨਸ ਵੀ ਆ ਅਮਰੀਕਨ ਚਿਪ ਤੇ ਟੈਕਨੋਲੋਜੀ ਦੇ ਉੱਤੇ। ਹੁਣ ਉਸ ਮਾਮਲੇ ਦੇ ਵਿੱਚ ਚੀਨ ਨੇ ਸੰਤਾਲੀ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਫੰਡ ਜਿਹੜਾ ਕ੍ਰੀਏਟ ਕੀਤਾ ਹੈ ਸੈਮੀ ਕੰਡਕਟਰ ਇੰਡਸਟਰੀ ਨੂੰ ਬੂਸਟ ਕਰਨ ਦੇ ਲਈ। ਹੁਣ ਮਾਮਲਾ ਕੀ ਆ, ਚੀਨ ਤੇ ਅਮਰੀਕਾ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਨੇ। ਕਿਸੇ ਵੇਲੇ ਅਮਰੀਕਾ ਤੇ ਰੂਸ ਹੁੰਦੀਆਂ ਸੀ। ਹੁਣ ਇਹਨਾਂ ਦੇ ਵਿੱਚ ਵੱਡਾ ਰੌਲਾ ਜਿਹੜਾ ਇਹਨਾਂ ਚੀਜ਼ਾਂ ਦਾ ਆ, ਜਿਹਦੇ ਵਿੱਚੋਂ ਇੱਕ ਇਹ ਚਿਪ ਇੰਡਸਟਰੀ ਜਿਹੜੀ ਸੈਮੀਕੰਡਕਟਰ ਇੰਡਸਟਰੀ ਹੈ। ਕੋਈ ਵੀ ਜਿਹੜਾ ਕੰਪਿਊਟਰ ਆ, ਕੋਈ ਵੀ ਮੋਬਾਈਲ ਆ, ਕੋਈ ਵੀ ਇਲੈਕਟ੍ਰੋਨਿਕ ਇੱਦਾਂ ਦਾ ਡਿਵਾਈਸ ਆ, ਉਹਦੇ ਵਿੱਚ ਚਿਪ ਪੈਂਦੀ, ਉਹਦੇ ਵਿੱਚ ਸੈਮੀਕੰਡਕਟਰ ਪੈਂਦਾ ਜਿਹਦੇ ਨਾਲ ਉਹ ਚੱਲਦਾ। ਉਹਦੀ ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਕਮੀ ਰਹੀ ਆ। ਚੀਨ ਦੀ ਤੇ ਅਮਰੀਕਾ ਦੀ ਆਪਸ ਦੇ ਵਿੱਚ ਬਣਦੀ ਨਹੀਂ। ਕਿਸੇ ਮਾਮਲੇ ਦੇ ਵਿੱਚ ਅਮਰੀਕਾ ਅੱਗੇ ਆ, ਕਿਸੇ ਮਾਮਲੇ ਦੇ ਵਿੱਚ ਚੀਨ ਅੱਗੇ ਆ। ਮੰਨ ਲਓ ਜਿਹੜੀਆਂ ਆਹ ਇਲੈਕਟ੍ਰਿਕ ਵਹੀਕਲਸ ਨੇ, ਇਹ ਇਸ ਵੇਲੇ ਅਮਰੀਕਾ ਦੇ ਵਿੱਚ ਟੈਸਲਾ ਦੀ ਸਰਦਾਰੀ ਆ। ਟੈਸਲਾ ਜਿਹੜਾ ਉਹ ਇਸ ਵੇਲੇ ਹਰ ਇੱਕ ਚੀਜ਼ ਨੂੰ ਡੋਮੀਨੇਟ ਕਰ ਰਿਹਾ, ਤੇ ਚੀਨ ਦੇ ਕੋਲ ਇੱਦਾਂ ਦੀਆਂ ਕਈ ਇਲੈਕਟ੍ਰਿਕ ਵਹੀਕਲ ਬਣਾਉਣ ਵਾਲੀਆਂ ਕੰਪਨੀਆਂ ਬੀ ਵਾਈ ਡੀ ਵਰਗੀਆਂ, ਉਹ ਇੰਨੀ ਸਸਤੀ ਕਾਰ ਬਣਾ ਰਹੀਆਂ ਆ ਕਿ ਜੇ ਉਹ ਅਮਰੀਕਾ ਦੇ ਵਿੱਚ ਆ ਜਾਵੇ, ਅਮਰੀਕਾ ਦੀ ਆਟੋ ਇੰਡਸਟਰੀ ਤਬਾਹ ਹੋ ਜਾਵੇ, ਸਾਰੇ ਲੋਕ ਟੈਸਲਾ ਛੱਡ ਕੇ ਉਹ ਲੈ ਲੈਣ, ਕਿਉਂਕਿ ਦਸ ਪੰਦਰਾਂ ਹਜ਼ਾਰ ਦੀ ਟੈਸਲਾ ਵਰਗੀ ਕਾਰ ਉਹਨਾਂ ਦੀ ਬਣ ਜਾਂਦੀ ਹੈ। ਹੁਣ ਉਸ ਤਬਾਹੀ ਤੋਂ ਬਚਣ ਦੇ ਲਈ ਅਮਰੀਕਾ ਨੇ ਰਿਸਟ੍ਰਿਕਸ਼ਨਸ ਲਾਤੀਆਂ ਇਹਨਾਂ ਕੰਪਨੀਆਂ ਦੇ ਉੱਤੇ, ਟੈਰਿਫ ਲਾ ਦਿੱਤੇ ਚੀਨ ਦੀਆਂ ਕੰਪਨੀਆਂ ਤੇ ਕਿ ਜੇ ਤੁਸੀਂ ਅਮਰੀਕਾ 'ਚ ਲਿਆਓਗੇ ਇੰਨੇ ਗੁਣਾ ਤੁਹਾਨੂੰ ਟੈਕਸ ਪਊਗਾ, ਤੇ ਉਹ ਫਿਰ ਮਹਿੰਗੀ ਹੋ ਜਾਂਦੀ ਆ। ਦੂਜੀ ਜਿਹੜੀ ਮਾਰਕੀਟ ਆ, ਉਹ ਸੈਮੀਕੰਡਕਟਰ ਮਾਰਕੀਟ ਆ। ਅਮਰੀਕਾ ਬਣਾ ਰਿਹਾ, ਜਾਪਾਨ ਬਣਾ ਰਿਹਾ, ਤੇ ਚੀਨ ਨੇ ਕਿਉਂਕਿ ਹੁਣ ਐਕਸਪੋਰਟ ਪਾਬੰਦੀਆਂ ਅਮਰੀਕਾ ਨੇ ਲਾ ਦਿੱਤੀਆਂ ਤੇ ਚੀਨ ਨੇ ਕਿਹਾ ਵੀ ਅਸੀਂ ਇਸ ਇੰਡਸਟਰੀ ਨੂੰ ਬੂਸਟ ਕਰਨਾ ਚਾਹੁੰਦੇ, ਤੇ ਉਹਦੇ ਲਈ ਉਹਨਾਂ ਨੇ ਇਹ ਸੰਤਾਲੀ ਪੁਆਇੰਟ ਸੰਤਾਲੀ ਪੁਆਇੰਟ ਪੰਜ ਬਿਲੀਅਨ ਡਾਲਰ ਜਿਹੜਾ ਰਾਖਵਾਂ ਰੱਖ ਲਿਆ। ਜਿਹੜਾ ਫੰਡ ਆ, ਇਹਦੇ ਵਿੱਚ ਛੇ ਮੇਜਰ ਸਟੇਟ ਓਨਡਸ ਬੈਂਕਾਂ ਨੇ, ਜਿਵੇਂ I C B C, China Construction Bank, ਜਿਹੜੀ ਸ਼ੀ ਜਿਨਪਿੰਗ ਨੂੰ ਪੁਸ਼ ਕਰ ਰਹੀਆਂ ਟੈਕ ਲੀਡਰਸ਼ਿਪ ਦੇ ਵਿੱਚ। ਜਿਹੜਾ ਮੇਡ ਇਨ ਚਾਈਨਾ ਦੋ ਹਜ਼ਾਰ ਪੱਚੀ ਇੱਕ ਜਿਹੜਾ ਚੀਨ ਆ, ਉਹ ਗਲੋਬਲੀ ਇਸ ਇੰਡਸਟਰੀ ਦੇ ਵਿੱਚ ਲੀਡ ਕਰਨਾ ਚਾਹੁੰਦਾ, ਜਿੱਦਾਂ ਕਿ ਏ ਆਈ ਜਾਂ ਫਾਈਵ ਜੀ ਜਾਂ ਕੁਆਂਟਮ ਕੰਪਿਊਟਿੰਗ ਆ ਉਹਦੇ ਵਿੱਚ। ਮਤਲਬ ਇਹਨਾਂ ਨੂੰ ਇਹ ਆ ਕਿ ਵੀਹ ਸੌ ਪੱਚੀ ਤੱਕ ਅਸੀਂ ਦੁਨੀਆ ਦੇ ਵਿੱਚ ਇਸ ਖੇਤਰ ਦੇ ਵਿੱਚ ਲੀਡ ਕਰਾਂਗੇ। ਹੁਣ ਜਿਹੜਾ ਨਵਾਂ ਫੰਡ ਆ, ਇਹ ਥਰਡ ਫੇਸ ਆ ਚੀਨ ਦੇ ਇੰਟੈਗਰੇਟਡ ਸਰਕਟ ਇੰਡਸਟਰੀ ਦੇ ਇਨਵੈਸਟਮੈਂਟ ਫੰਡ ਦੇ ਵਿੱਚ। ਇਹਨੂੰ ਬਿਗ ਫੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਵੀਹ ਸੌ ਚੌਦਾਂ ਦੇ ਵਿੱਚ ਇਹਨਾਂ ਨੇ ਐਸਟੈਬਲਿਸ਼ ਕੀਤਾ ਸੀ। ਪਹਿਲੀਆਂ ਇਨਵੈਸਟਮੈਂਟ ਜਿਹੜੀਆਂ ਸੀਗੀਆਂ, ਪਹਿਲੇ ਫੇਜ਼ ਦੇ ਵਿੱਚ ਇਹਨਾਂ ਨੇ ਉੱਨੀ ਪੁਆਇੰਟ ਦੋ ਬਿਲੀਅਨ ਦੀ ਇਨਵੈਸਟਮੈਂਟ ਕੀਤੀ ਸੀ। ਦੂਜੇ ਫੇਜ਼ ਦੇ ਵਿੱਚ ਅਠਾਈ ਪੁਆਇੰਟ ਦੋ ਬਿਲੀਅਨ ਦੀ ਜਿਹੜੀ ਇਹਨਾਂ ਨੇ ਐਡਵਾਂਸਮੈਂਟ ਚਿੱਪ ਦੇ ਮਾਮਲੇ ਦੇ ਵਿੱਚ ਕੀਤੀ ਸੀ। ਇੰਡਸਟਰੀ ਦਾ ਗੋਲ ਇਹ ਆ ਕਿ ਵੀਹ ਸੌ ਤੀਹ ਤੱਕ ਚਾਈਨਾ ਜਿਹੜੇ ਇਹਨਾਂ ਦੇ ਸੈਮੀਕੰਡਕਟਰ ਇੰਡਸਟਰੀ ਆ, ਉਹਨਾਂ ਨੂੰ ਇੰਟਰਨੈਸ਼ਨਲ ਸਟੈਂਡਰਡ ਤੱਕ ਲਿਜਾਣਾ ਚਾਹੁੰਦਾ ਤੇ ਫੋਕਸ ਕਰਨਾ ਚਾਹੁੰਦਾ ਆਪਣੇ ਜਿਹੜੇ ਸਾਰਾ ਮਟੀਰੀਅਲ ਡਿਜ਼ਾਈਨ ਕਰਨ ਦੇ ਉੱਤੇ ਤੇ ਬਣਾਉਣ ਦੇ ਉੱਤੇ।
ਜਿਹੜੇ ਫੰਡ ਆ, ਇਹਨਾਂ ਨੂੰ ਕਰਪਸ਼ਨ ਜਾਂ ਕੁਝ ਸਕੈਂਡਲਸ ਉੱਥੇ ਹੋਏ ਆ, ਇਨਵੈਸਟੀਗੇਸ਼ਨ ਤੇ ਜਿਹੜੇ ਚਾਰਜੇਸ ਆ ਕੁਝ ਵੱਡੇ ਜਿਹੜੇ ਨਾਂ ਸੀ, ਸਟੇਟ ਓਨਡ ਚਿਪ ਕੰਪਨੀ ਸੀ, ਉਹਨਾਂ ਦੇ ਉੱਤੇ ਲੱਗਿਆ, ਜਿਨ੍ਹਾਂ ਦੇ ਵਿੱਚ ਆਈਸੀ ਕੈਪੀਟਲ ਦੇ ਜਿਹੜੇ ਜਿਹੜੇ ਸੀਨੋ ਆਈਸੀਸੀ ਇਹਨਾਂ ਦੇ ਚੀਫ ਐਗਜ਼ੀਕਿਊਟਿਵ ਸਾਬਕਾ, ਉਹਨਾਂ ਦੇ ਉੱਤੇ ਵੀ ਲੱਗਿਆ। ਵੀਹ ਸੌ ਬਾਈ ਦੇ ਵਿੱਚ ਜਿਹੜਾ ਅਮਰੀਕਾ ਆ, ਇਹਨੇ ਚੀਨ ਦੀ ਐਕਸੈਸ ਐਡਵਾਂਸ ਚਿਪਸ ਤੇ ਇਕਵਿਪਮੈਂਟ ਲਈ ਉਹਨੂੰ ਰਿਸਟ੍ਰਿਕਟ ਕਰਤਾ ਕਿ ਅਮਰੀਕਾ ਤੋਂ ਸਮਾਨ ਇਹ ਨਹੀਂ ਲੈ ਸਕਦੇ। ਤੇ ਇਹਨਾਂ ਨੇ, ਅਮਰੀਕਾ ਨੇ ਨਾਲੇ ਆਪ ਨਹੀਂ ਉਹਨਾਂ ਨੂੰ ਦਿੱਤਾ ਤੇ ਨਾਲੇ ਜਿੰਨੇ ਇਹਨਾਂ ਦੇ ਸੰਗੀ ਸਾਥੀ ਦੇਸ਼ ਸੀਗੇ, ਉਹਨਾਂ ਨੇ ਵੀ ਕਹਿ ਦਿੱਤਾ ਵੀ ਤੁਸੀਂ ਵੀ ਚੀਨ ਨੂੰ ਨਾ ਦਿਓ ਇਹ। ਹੁਣ ਉਹਦੇ ਤੋਂ ਬਾਅਦ ਜਿਹੜਾ ਇਹ ਜਿਹੜੀਆਂ ਰਾ ਮਟੀਰੀਅਲ ਸੀਗਾ ਚਿਪ ਮੇਕਿੰਗ ਦੇ ਲਈ, ਉਹ ਵੀ ਕੰਟਰੋਲ ਹੋ ਗਿਆ। ਟੈਕਨੋਲੋਜੀਕਲ ਡਿਵੈਲਪਮੈਂਟ ਭਾਵੇਂ ਇਹਨਾਂ ਪਾਬੰਦੀਆਂ ਦੇ ਬਾਵਜੂਦ ਚੀਨ ਦੀ ਹਵਾਈ ਜਿਹੜੀ ਕੰਪਨੀ ਆ, ਉਹਨੇ ਲਾਂਚ ਕੀਤਾ ਨਵਾਂ ਫੋਨ ਜਿਹੜੀ ਸੱਤ ਸੱਤ ਨੈਨੋਮੀਟਰ ਚਿੱਪ ਦੇ ਨਾਲ, ਜਿਹਨੇ ਮਤਲਬ ਐਕਸਪਰਟਸ ਨੂੰ ਹੈਰਾਨ ਕਰ ਦਿੱਤਾ ਸੀ। ਸ਼ੀ ਜਿਨਪਿੰਗ ਜਿਹੜਾ ਉਹ ਕਹਿੰਦਾ ਵੀ ਚਾਈਨਾ ਨੂੰ ਕੋਈ ਵੀ ਪ੍ਰੋਗਰੈਸ ਕਰਨ ਤੋਂ ਰੋਕ ਨਹੀਂ ਸਕਦਾ, ਭਾਵੇਂ ਜਿੰਨੀਆਂ ਮਰਜ਼ੀ ਇੰਟਰਨੈਸ਼ਨਲ ਰਿਸਟ੍ਰਿਕਸ਼ਨ ਸਾਡੇ ਉੱਤੇ ਲਾ ਲਓ। ਚੀਨ ਦਾ ਰੌਲਾ ਇਹ ਆ ਕਿ ਕੁਝ ਗੱਲਾਂ ਦੇ ਵਿੱਚ ਤੇ ਉਹ, ਕਿਉਂਕਿ ਚੀਨ ਹਜੇ ਕੁਝ ਕੁਝ ਸਾਲਾਂ ਜਾਂ ਕੁਝ ਦਹਾਕੇ ਪਹਿਲਾਂ ਹੀ ਉੱਭਰਨਾ ਸ਼ੁਰੂ ਹੋਇਆ, ਪਹਿਲਾਂ ਤੇ ਇੱਥੇ ਵੀ ਕੁਝ ਨਹੀਂ ਸੀ। ਹੁਣ ਜਦੋਂ ਇਹ ਉੱਭਰਨਾ ਹੋਇਆ, ਜਿਹੜੇ ਫੀਲਡ ਦੇ ਵਿੱਚ ਤੇ ਦੁਨੀਆ ਪਹਿਲਾਂ ਤਰੱਕੀ ਕਰ ਗਈ ਸੀ, ਚੀਨ ਉੱਥੇ ਉਹਨਾਂ ਦੇ ਬਰਾਬਰ ਨਹੀਂ ਜਾ ਸਕਦਾ। ਮੰਨ ਲਓ ਜਿਹੜੀਆਂ ਗੈਸ ਵਾਲੀਆਂ ਕਾਰਾਂ ਆ, ਗੈਸ ਦੀਆਂ ਚੱਲਣ ਵਾਲੀਆਂ ਆਪਣਾ ਜਿਹੜੀਆਂ ਸਧਾਰਨ ਕਾਰਾਂ ਆ, ਇਹ ਬਹੁਤ ਚਿਰ ਪਹਿਲਾਂ ਤੋਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਸੀ, ਜਦੋਂ ਹਜੇ ਚੀਨ ਨੇ ਗਰੋ ਨਹੀਂ ਸੀ ਕੀਤਾ। ਜਦੋਂ ਨੂੰ ਚੀਨ ਪੈਰਾਂ ਸਿਰ ਹੋਇਆ ਤੇ ਦੁਨੀਆ ਦੇ ਵਿੱਚ ਇੱਕ ਵੱਡੀ ਤਾਕਤ ਵਜੋਂ ਉੱਭਰਨ ਲੱਗਿਆ, ਉਹ ਬਹੁਤ ਉਹਨਾਂ ਦੇ ਵਿੱਚ ਟੈਕਨੋਲੋਜੀਕਲੀ ਉਹ ਬਹੁਤ ਅੱਗੇ ਜਾ ਚੁੱਕੇ ਸੀ। ਪਰ ਇਲੈਕਟ੍ਰਿਕ ਵਹੀਕਲ ਤੇ ਕਨਸੈਪਟ ਵੀ ਅੱਜ ਦਾ ਆ, ਮੰਨ ਲਓ ਹੋਰ ਪੰਜ ਸਾਲ ਪਹਿਲਾਂ ਜਾਂ ਕਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਸੀ, ਉਹ ਬਾਕੀ ਦੇਸ਼ਾਂ ਦੇ ਵਿੱਚ ਵੀ ਉਦੋਂ ਹੀ ਸ਼ੁਰੂ ਹੋਇਆ ਤੇ ਚੀਨ ਦੇ ਵਿੱਚ ਵੀ ਉਦੋਂ ਹੀ ਸ਼ੁਰੂ ਹੋਇਆ। ਹੁਣ ਜਿਹੜੇ ਕੰਮ ਦੇ ਵਿੱਚ ਦੋਵੇਂ ਬਰਾਬਰ ਸੀ, ਚੀਨ ਉੱਥੇ ਚਾਹੁੰਦਾ ਕਿ ਅਸੀਂ ਅੱਗੇ ਨਿਕਲ ਜਾਈਏ, ਚਾਹੇ ਸੈਮੀਕੰਡਕਟਰ ਇੰਡਸਟਰੀ ਆ, ਕਿ ਅਸੀਂ ਹੁਣ ਬਾਕੀਆਂ ਦੇ ਨਾਲ ਉਸ ਲੈਵਲ ਦੇ ਉੱਤੇ ਰਲ ਸਕਦੇ ਹਾਂ ਜਾਂ ਦੁਨੀਆ ਨੂੰ ਈਵਨ ਕੁਝ ਖੇਤਰਾਂ ਦੇ ਵਿੱਚ ਲੀਡ ਵੀ ਕਰ ਸਕਦੇ ਹਾਂ, ਜਿਹੜੀ ਕਿ ਇਸ ਵੇਲੇ ਇਹਨਾਂ ਦੀ ਜਿਹੜੀ ਜਿਹੜਾ ਮਨਸ਼ਾ ਆ ਉਹ ਨਜ਼ਰ ਆ ਰਿਹਾ। ਅਗਲੀ ਗੱਲਬਾਤ ਦੋਸਤੋ, ਜਿਹੜੀ ਰਸ਼ੀਅਨ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ ਤੇ ਉਜ਼ਬੇਕਿਸਤਾਨ ਦੇ ਪ੍ਰੈਜ਼ੀਡੈਂਟ ਸ਼ਾਵਕਾਤ ਮਿਰਜ਼ੀਯੋਵ, ਉਹਨਾਂ ਨੇ ਇੱਕ ਗੱਲਬਾਤ ਕੀਤੀ ਆਪਸ ਦੇ ਵਿੱਚ ਤੇ ਇੱਕ ਐਗਰੀਮੈਂਟ ਜਿਹੜਾ ਸਾਈਨ ਕੀਤਾ ਆ ਬਾਈਲੇਟਰਲ ਰਿਲੇਸ਼ਨਸ, ਦੋਵਾਂ ਦੇਸ਼ਾਂ ਦੇ ਆਪਸ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ। ਇੱਕ ਜਿਹੜਾ ਕੀ ਐਗਰੀਮੈਂਟ ਆ, ਇਹਦੇ ਵਿੱਚ ਰਸ਼ੀਆ ਜਿਹੜੇ ਛੋਟੇ ਨਿਊਕਲੀਅਰ ਪਾਵਰ ਪਲਾਂਟ ਉਜ਼ਬੇਕਿਸਤਾਨ ਦੇ ਵਿੱਚ ਲਾ ਰਿਹਾ ਆ। ਇੱਕ ਕੀ ਐਗਰੀਮੈਂਟ ਜਿਹਦੇ ਵਿੱਚ ਰਸ਼ੀਆ ਇੱਕ ਛੋਟਾ ਨਿਊਕਲੀਅਰ ਪਾਵਰ ਪਲਾਂਟ ਉਜ਼ਬੇਕਿਸਤਾਨ ਦੇ ਵਿੱਚ ਲਾ ਰਿਹਾ ਆ। ਹੁਣ ਇਹਦੀ ਇੰਪੋਰਟੈਂਸ ਕੀ ਹੈ ਇਸ ਪ੍ਰੋਜੈਕਟ ਦੀ? ਜਿਹੜੇ ਮਿਰਜ਼ੀਯੋਵ ਨੇ, ਉਹਨਾਂ ਨੇ ਨਿਊਕਲੀਅਰ ਪਾਵਰ ਪਲਾਂਟ ਪ੍ਰੋਜੈਕਟ ਨੂੰ ਬਹੁਤ ਜ਼ਰੂਰੀ ਕਿਹਾ ਆ ਉਜ਼ਬੇਕਿਸਤਾਨ ਦੇ ਵਿੱਚ ਕਿਉਂਕਿ ਯੂਰੋਨ ਯੂਰੇਨੀਅਮ ਰਿਜ਼ਰਵ ਬਹੁਤ ਜ਼ਿਆਦਾ ਆ, ਉਹਦੇ ਕਰਕੇ ਬਹੁਤ ਮਹੱਤਵਪੂਰਨ ਆ। ਜਿਹੜਾ ਨਿਊਕਲੀਅਰ ਪਲਾਂਟ ਹੁੰਦਾ, ਉਹਦੇ ਵਿੱਚ ਬੇਸਿਕਲੀ ਤੇ ਐਨਰਜੀ ਪੈਦਾ ਹੋਣੀ ਆ, ਐਨਰਜੀ ਮਤਲਬ ਅੱਗ ਪੈਦਾ ਹੋਣੀ ਆ ਜਾਂ ਰਿਐਕਸ਼ਨ ਦੇ ਨਾਲ ਉੱਥੇ, ਜਿਹਨੂੰ ਬਾਅਦ ਦੇ ਵਿੱਚ ਹਾਈਡਰੋ ਇਲੈਕਟ੍ਰਿਕ ਜਿਹੜੇ ਉਹ ਆਪਣੇ ਬਿਜਲੀ ਵਾਲੇ ਪ੍ਰੋਜੈਕਟ ਨੇ ਉਹਦੇ ਵਿੱਚ ਵਰਤਿਆ ਜਾਣਾ ਆ। ਪਾਵਰ ਮਤਲਬ ਪਾਵਰ, ਹੁਣ ਉਹਦੇ ਲਈ ਕਈ ਵਾਰੀ ਕੋਲਾ ਵਰਤਿਆ ਜਾਂਦਾ ਜਾਂ ਫੋਸਲ ਫਿਊਲ ਜਿਹੜਾ ਵੀ ਅਸੀਂ ਵਰਤਦੇ ਹਾਂ, ਗੈਸ ਜਾਂ ਕੁਝ ਵੀ ਵਰਤਿਆ ਜਾਊਗਾ। ਜਿਹੜਾ ਇਹ ਨਿਊਕਲੀਅਰ ਪਲਾਂਟ ਦੇ ਵਿੱਚ ਉਹਦੀ ਅਮਾਊਂਟ ਬਹੁਤ ਥੋੜ੍ਹੀ ਚਾਹੀਦੀ ਹੈ, ਪਰ ਹੋਣਾ ਉਹ ਐਲੀਮੈਂਟ ਕੁਛ ਚਾਹੀਦੇ ਜਿਹੜਾ ਨਿਊਕਲੀਅਰ ਪਲਾਂਟ ਦੇ ਵਿੱਚ ਉਹੀ ਚੱਲਣੇ ਆ, ਤੇ ਜਿਹਨਾਂ ਦੇ ਵਿੱਚੋਂ ਇੱਕ ਯੂਰੇਨੀਅਮ ਜਾਂ ਯੂਰੇਨੀਅਮ ਦੇ ਆਈਸੋਟੋਪਸ ਦੱਸੇ ਜਾਂਦੇ ਆ। ਯੂਰੇਨੀਅਮ ਜਿਹੜਾ ਉਜ਼ਬੇਕਿਸਤਾਨ ਦੇ ਵਿੱਚ ਬਹੁਤ ਆ। ਹੁਣ ਜੇ ਆਪਣਾ ਪਲਾਂਟ ਉੱਥੇ ਲਾ ਦਿੰਦੇ ਆ ਤੇ ਯੂਰੇਨੀਅਮ ਦੀ ਵਰਤੋਂ ਕਰਦੇ ਆ, ਤੇ ਇਹਦੇ ਨਾਲ ਬਹੁਤ ਵੱਡੀ ਜਿਹੜੀ ਐਨਰਜੀ ਦਾ ਸੋਰਸ ਉਹਨਾਂ ਦੇ ਕੋਲ ਪੈਦਾ ਹੋ ਜਾਊਗਾ, ਜਿਹਦੇ ਨਾਲ ਚਾਹੇ ਫਿਰ ਬਿਜਲੀ ਪੈਦਾ ਕਰਨੀ ਆ ਜਾਂ ਕੁਝ ਵੀ ਕਰਨਾ, ਉਹ ਇਹ ਕਰ ਕਰ ਸਕਦੇ ਆ। ਜਿਹੜੀ ਪੁਤਿਨ ਦੀ ਕਮਿਟਮੈਂਟ ਆ, ਪੁਤਿਨ ਇਹ ਵਾਅਦਾ ਕਰ ਰਹੇ ਆ ਕਿ ਇਹ ਬਹੁਤ ਇਫੈਕਟਿਵਲੀ ਕੰਮ ਕਰਨਗੇ ਉਜ਼ਬੇਕਿਸਤਾਨ ਦੀ ਨਿਊਕਲੀਅਰ ਐਨਰਜੀ ਮਾਰਕੀਟ ਦੇ ਵਿੱਚ। ਜੇ ਇਹ ਪਲਾਂਟ ਜਿਹੜਾ ਇੱਥੇ ਇਹਦੇ ਵਿੱਚ ਜੇ ਇਹ ਬਣ ਜਾਂਦਾ ਆ ਪਲਾਂਟ, ਤਾਂ ਇਹ ਪਹਿਲਾ ਹੋਊਗਾ ਸੈਂਟਰਲ ਏਸ਼ੀਆ ਦੇ ਵਿੱਚ ਜਿਹਦੇ ਨਾਲ ਜਿਹੜਾ ਬਹੁਤ ਵੱਡਾ ਜਿਹੜਾ ਰੀਜਨ ਦੇ ਵਿੱਚ ਇੱਕ ਇਨਫਲੂਐਂਸ ਇਸ ਚੀਜ਼ ਦਾ ਹੋਊਗਾ। ਪੁਤਿਨ ਨੇ ਇਹ ਵੀ ਪਲੈਜ ਕੀਤਾ ਆ ਕਿ ਜਿਹੜੀ ਗੈਸ ਡਿਲੀਵਰੀਜ਼ ਨੇ ਉਜ਼ਬੇਕਿਸਤਾਨ ਨੂੰ, ਉਹ ਅਸੀਂ ਵਧਾ ਦੇਵਾਂਗੇ। ਸੋ ਹੁਣ ਇਹ ਜਿਹੜੀਆਂ ਗੱਲਾਂ ਬਾਤਾਂ ਤਾਸ਼ਕੰਦ ਦੇ ਵਿੱਚ ਕਹਿੰਦੇ ਹੋਈ ਆ ਗੱਲਬਾਤ, ਜਿਹੜੀ ਉਜ਼ਬੇਕਿਸਤਾਨ ਦੀ ਰਾਜਧਾਨੀ ਆ। ਪੁਤਿਨ ਦਾ ਜਿਹੜਾ ਫੋਰਨ ਟ੍ਰਿਪ ਆ ਉਜ਼ਬੇਕਿਸਤਾਨ ਜਾਣਾ, ਇਹ ਤੀਜਾ ਫੋਰਨ ਟ੍ਰਿਪ ਆ ਜਦੋਂ ਦੀ ਉਹਦੀ ਫਿਫਥ ਪੰਜਵੀਂ ਜਿਹੜੀ ਇਹ ਪ੍ਰੈਜ਼ੀਡੈਂਸ਼ੀਅਲ ਟਰਮ ਹੋਈ ਆ। ਬਾਹਰ ਬਹੁਤ ਘੱਟ ਗਿਆ ਵਲਾਦੀਮੀਰ ਪੁਤਿਨ। ਪਹਿਲੇ ਟ੍ਰਿਪ ਦੇ ਵਿੱਚ ਇਹ ਤੋਂ ਪਹਿਲਾਂ ਉਜ਼ਬੇਕਿਸਤਾਨ ਤੋਂ ਪੁਤਿਨ ਜਿਹੜੇ ਆ ਉਹ ਚੀਨ ਗਏ ਸੀ, ਜਿੱਥੇ ਉਹਨੇ ਚੀਨ ਦੇ ਪ੍ਰਪੋਜ਼ਲ ਸੀਗਾ ਕਿ ਯੂਕਰੇਨ ਕਨਫਲਿਕਟ ਦੇ ਬਾਰੇ ਦੇ ਵਿੱਚ ਗੱਲਬਾਤ ਕੀਤੀ, ਤੇ ਬੈਲਾਰੂਸ ਜਿੱਥੇ ਰਸ਼ੀਆ ਜਿਹੜੀ ਹੈ ਉਹਨਾਂ ਨੇ ਆਪਣੀ ਜਿਹੜੀ ਟੈਕਟੀਕਲ ਨਿਊਕਲੀਅਰ ਵੈਪਨ ਡਿਪਲੋਏ ਕੀਤੇ ਸੀ। ਸੋ ਇਹ ਇੱਕ ਐਫਰਟ ਕੀਤੇ ਜਾ ਰਹੇ ਆ, ਰਸ਼ੀਆ ਆਪਣੇ ਯਤਨ ਕਰ ਰਿਹਾ ਕਿਸੇ ਨਾ ਕਿਸੇ ਤਰ੍ਹਾਂ ਇਸ ਪਾਵਰ ਦੇ ਵਿੱਚ ਅੱਗੇ ਆਉਣ ਦੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।